ਦਾ ਜਿਆ 12 ਮੀਟਰ ਰੈਂਡ ਸੀ ਤੁਹਾਨੂੰ ਦਿੱਤੇ 1:00 ਵਜੇ ਅੱਜ ਜਿਹੜਾ ਯੁੱਧ ਨਸ਼ਾ ਵਿਰੋਧ ਮਹਿੰਮ ਦੇ ਵਿੱਚ ਸਾਨੂੰ ਬੜੀ ਵਧੀਆ ਸਫਲਤਾ ਪ੍ਰਾਪਤ ਹੋਈ ਹੈ ਕਪ੍ਰੀਸਰ ਪੁਲਿਸ ਨੂੰ ਜਿਸ ਦੇ ਵਿੱਚ ਅ ਜਿਹੜਾ ਮਕਦਮਾ ਨੰਬਰ 74 ਪਹਿਲਾਂ ਜਿਹੜਾ 87 ਨੂੰ ਰਜਿਸਟਰ ਕੀਤਾ ਸੀ ਜਿਸ ਦੇ ਵਿੱਚ 2 ਕਿਲੋ ਹੈਰੋਇਨ 2 ਪਿਸਟਲ ਤੇ ਇਹਨਾਂ ਦੇ ਦੋ ਬੰਦੇ ਜਿਹੜੇ ਦੋ ਜਣੇ ਇੱਕ ਲੇਡੀ ਤੇ ਇੱਕ ਉਸ ਦਾ ਲੜਕਾ ਅਰੈਸਟ ਕੀਤੇ ਸੀ ਉਸ ਦੇ ਵਿੱਚ ਰਸ਼ਪਾਲ ਸਿੰਘ ਉਰਫ ਗੋਰਾ ਉਸ ਕੇਸ ਦੀ ਪੁਛਗਛ ਤੋਂ ਉਸ ਦੇ ਬੈਕਵਰਡ ਲਿੰਕੇਜ ਤੋਂ ਇਹਨੂੰ ਸਾਡੇ ਸਾਰੇ ਫਰਤੀਸ਼ ਕਰਦੇ ਹੋ ਸਾਡੇ ਸੀਆਈਏ ਵੱਲੋਂ ਸਾਡੇ ਐਸਪੀਡੀ ਸਾਹਿਬ ਡੀਐਸਪੀਡੀ ਡੀਐਸਪੀ ਜੀਰਾ ਤੇ ਸਾਡੇ ਐਸਆਈ ਜਿਹੜੇ ਸਬ ਇੰਸਪੈਕਟਰ ਐਸਐਚਓ ਜੀਰਾ ਸਦਰ ਹੈ ਇਹਨਾਂ ਸਾਰਿਆਂ ਦੀ ਮਿਹਨਤ ਸਦਕਾ ਸਾਰੇ ਟੀਮ ਦੀ ਮਿਹਨਤ ਸਦਕਾ ਇੱਕ ਬੰਦਾ ਰਸ਼ਪਾਲ ਸਿੰਘ ਉਰਫ ਗੋਰਾ ਇਸ ਨੂੰ ਗ੍ਰਿਫਤਾਰ ਕਰਨ ਦਾ ਕੰਮ ਆ ਵੀ ਮਿਲੀ ਹੈ ਜਿਸ ਦੇ ਪਾਸੋਂ 3 ਕਿਲੋ 500 ਗ੍ਰਾਮ ਹੈਰਨ ਤੇ 2 ਲੱਖ ਰੁਪਏ ਡਰਗ ਮਨੀ ਜਿੰਤੋਂ ਬਰਾਮਦ ਹੋਈਏ ਤੇ ਇਹ ਉਹਦੇ ਨਾਲ ਹੀ ਲਿੰਕੇਜ ਸੀ ਬੈਕਵਰਡ ਲਿੰਕੇਜ ਦੇ ਵਿੱਚ ਇਹ 14 ਅਪਟੰਬਰ ਮਕਦਮਾ ਜਿਹੜਾ ਪਹਿਲਾਂ ਆਡਕਵਰੀ ਨਹੀਂ ਸੀ ਉਹਦੇ ਵਿੱਚ ਕੀ ਰਿਸ਼ਤਾ ਜੀ ਉਹਨਾਂ ਨਾਲ ਜਿਹੜੇ ਮਾਪੂਤ ਸੀਗੇ ਇਹ ਉਹਨਾਂ ਦਾ ਮਾਮਾ ਉਹੀ ਆ ਜੀ ਜਿਹੜਾ ਉਸ ਦਿਨ ਉਸ ਦਾ ਦੂਜਾ ਭਰਾ ਆ ਜੀ ਹੈ ਇਹ ਰਿਸ਼ਪਾਲ ਸਿੰਘ ਉਰਫ ਗੋਰਾ ਜਿਹੜਾ ਉਹ ਸੀਗਾ ਉਹਦਾ ਕੀ ਨਾਮ ਸੀ ਜਸਵਿੰਦਰ ਸਿੰਘ ਉਹ ਜਸਵਿੰਦਰ ਸਿੰਘ ਨੂੰ ਸਾਨੂੰ ਵਾਂਟਡ ਆਊਟ ਹੁੰਦਾ ਹੈ ਯਾਨੀ ਕਿ ਦੋਵੇਂ ਮਾਮੇ ਜਿਹੜੇ ਲੱਗਾ ਹਾਂ ਜੀ ਇਹ ਸਾਰਾ ਪਰਿਵਾਰ ਵੀ ਆ ਬਿਲਕੁਲ ਦੇਖੋ ਆ ਤਾਂ ਕਾਫੀ ਜਣੇ ਇਹਦੇ ਚ ਇਨਵੋਲਡ ਹੈ ਇਹੀ ਹੈ ਵੀ ਇਹਨਾਂ ਨੂੰ ਛੇਤੀ ਅਮੀਰ ਹੋਣ ਦੀ ਲਾਲਚ ਦੇ ਵਿੱਚ ਇਹ ਜੇ ਹਰਕਤਾਂ ਕਰਦੇ ਆ ਪਰ ਹੁਣ ਇਹ ਇਹਨਾਂ ਦਾ ਸਾਰਾ ਪਰਿਵਾਰ ਹੀ ਇਹਦੇ ਵਿੱਚ ਜੇਲ੍ਹ ਦੇ ਵਿੱਚ ਹੈ ਇਹ ਆਪਣੇ ਸਾਰੇ ਪੈਸੇ ਜਿਹੜੇ ਕਿਤੇ ਇਹਨਾਂ ਨੇ ਨਜਾਇਜ਼ ਕਮਾਏ ਹੋਣ ਇਹਨਾਂ ਦੇ ਕੇਸਾਂ 'ਚ ਲੱਗ ਜਣੇ ਆ ਬਾਕੀ ਸਾਡੇ ਵੱਲੋਂ ਜਿਹੜਾ ਇਹਨਾਂ ਦੀ ਪ੍ਰਾਪਰਟੀ ਨਜਾਇਜ਼ ਬਣਾਈ ਹੋਊਗੀ ਨਸ਼ੇ ਦੇ ਕਾਰੋਬਾਰ ਤੋਂ ਉਹਨੂੰ ਅਸੀਂ ਜਿਹੜੀ ਉਹਦੀ ਪ੍ਰੋਸੈਸ ਕਾਨੂੰਨੀ ਪ੍ਰੋਸੈਸ ਚਲਾ ਕੇ ਉਹਨੂੰ ਜਬਤ ਕਰਾਂ ਸਰ ਲੇਡੀਜ਼ ਵੀ ਇਹ ਲੇਡੀਜ਼ ਵੀ ਇਹ ਸਰ ਲੇਡੀ ਚਾਹੀਏ ਈਜ਼ੀ ਬਣੀ ਆ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਹ ਅਜਿਹੇ ਕੰਮ ਕਰ ਰਹੇ ਤੇ ਸਾਰਾ ਪਰਿਵਾਰੀ ਜਿਵੇਂ ਕ੍ਰਿਮੀਨਲ ਹੈ ਕ੍ਰਿਮੀਨਲ ਉਹ ਆਪਣੇ ਘਰ ਦੇ ਵਿੱਚ ਹੀ ਜਦੋਂ ਇਹ ਦੋ ਤਿੰਨ ਜਣੇ ਕ੍ਰਿਮੀਨਲ ਹੁੰਦੇ ਆ ਤੇ ਬਾਕੀ ਘਰ ਦੇ ਜਾਂਦਾ ਰਲ ਕੇ ਜਾ ਕੇ ਕਿਸ ਨੂੰ ਦੱਸਣਗੇ ਤੇ ਸਾਡੇ ਕੋਲ ਇਹੋ ਜਿਹੇ ਇਨਸਟੈਂਸ ਵੀ ਆਇਆ ਜਿੱਥੇ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਹੀ ਦੱਸਤਾ ਵੀ ਸਾਡੇ ਆਹ ਬੰਦੇ ਕੋਈ ਇਹਦਾ ਗਲਤ ਕਾਰੋਬਾਰ ਕਰਦੇ ਤੇ ਅਸੀਂ ਕਿਸੇ ਇਹਨਾਂ ਨੂੰ ਫੜ ਸਕਦੇ ਤੇ ਜੇ ਹਰ ਤਰ੍ਹਾਂ ਦੇ ਬੰਦੇ ਹੁੰਦੇ ਸਰ ਇਹਨਾਂ ਦੇ ਪਿੱਛੇ ਦੇ ਲਿੰਕ ਕਿੱਥੋਂ ਮੰਗਾਉਂਦੇ ਸੀ ਸਰ ਇਹ ਵੀ ਹੈ ਜੀ ਸਾਰੀ ਘੜੀ ਹਰਨ ਆਏ ਤਾਰੋਂ ਪਾਰੀ ਪਾਕਿਸਤਾਨ ਤੋਂ ਹੀ ਆਈ ਹੋਈ ਆ ਬਟ ਇਹਦੇ ਕੁਝ ਕੁ ਚੱਲ ਰਹੀ ਹੈ ਵੀ ਇਹ ਕਿੰਵੇਂ ਕਿ ਉਹਦੇ ਰੈਸੀਪੀਐਂਟ ਵੀ ਕਿੰਵੇਂ ਨੰਬਰ ਦੇ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਸ ਨੇ ਲਈ ਤੇ ਇਹਨਾਂ ਨੂੰ ਕਿਸ ਨੇ ਦਿੱਤੀ ਉਹ ਸਾਡੀ ਪੁੱਛਕਿਸ਼ ਚੱਲ ਰਹੀ ਹੈ ਇਨਵੈਸਟੀਗੇਸ਼ਨ ਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਉਣਗੀਆਂ ਹੋਰ ਵੱਡੀ ਤਕਰੀਰ ਸਰ ਪਰਿਵਾਰ ਦੇ ਹੋਰ ਵੀ ਕਿ ਮੈਂਬਰ ਵਿੱਚ ਇਨਵੋਲਵ ਹੋ ਸਕਦੇ ਹੋ ਸਕਦੇ ਆ ਜੀ ਇੰਨੀ ਕੰਪਨੀ ਆ ਅੱਜ ਸੁਵਿੰਦਰ ਸਿੰਘ ਤਾਂ ਆਪਾਂ ਹੈਗੇ ਹੀ ਆ ਉਹਦੇ ਵਿੱਚ ਆਪਾਂ ਕੰਬਿਨੈਟ ਕੀਤਾ ਹੀ ਹੋਇਆ ਸਾਨੂੰ ਵੌਂਟਡ ਹੈ ਜਿਹੜਾ ਦੂਜਾ ਭਰਾ ਹੈ ਅੱਜ ਪਰਸ਼ਪਾਲ ਸਿੰਘ ਦਾ ਤੇ ਬਾਕੀ ਜੇ ਕੋਈ ਹੋਰ ਵੀ ਹੋਇਆ ਪੁੱਛਗੇ ਇਸ ਦੌਰਾਨ ਸੰਜੇ ਸਾਹਮਣੇ ਹੋ ਸਕਦੀ ਹੈ ਜਿਸ